ਭਾਈ, ਗਲਤ ਬਿਆਨ ਦਿੱਤੇ ਨਾ ਤੁਸੀਂ, ਮੰਨਦੇ ਜੇ? ਗਲਤੀ ਐਕਸੈਪਟ ਕਰੋ, ਗਲਤ ਬਿਆਨ ਦਿੱਤੇ।
ਓਏ ਇੱਕ ਮਿੰਟ, ਮੈਂ ਵੀਰ ਆ ਕਹਿੰਦਾ ਵਾ, ਸਾਨੂੰ ਜਮਾਟੋ ਦੀ ਭਾਅ ਜੁਆਇਨ ਨਹੀਂ ਨਾ ਹੁੰਦਾ, ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ।
ਭਾਜੀ, ਚਾਹੁੰਦੇ ਕੀ ਹੁਣ?
ਆਪਾਂ ਆਪ ਆਇਆ ਕਹਿੰਦੇ ਕਿ ਬਿਆਨ ਦਿੱਤਾ, ਮਾਫੀ ਮੰਗੇ।
ਜੀ ਆ ਪੁਲਿਸ ਰੋਕਣੀ ਹੈ। ਕੀ ਚਾਹੁੰਦੇ ਹੋ?
ਮਾਫੀ ਮੰਗੇ ਮੇਰਾ ਵੀਰ ਜਿਹੜਾ ਇਹਨੇ ਬਿਆਨ ਦਿੱਤਾ ਵਾ।
ਸਾਡੇ ਕੋਲ ਮੰਗੇ, ਜਮਾਟੋ ਦਾ ਨਾਂ ਲਿਆ।
ਭਾਜੀ,
ਕੀ ਕਿਹਾ ਇਹਨਾਂ ਨੇ ਤੁਹਾਨੂੰ?
ਇਹ ਕਹਿੰਦੇ ਭਾ ਬੰਦੇ ਜਮਾਟੋ ਦੀਆਂ ਜੈਕਟਾਂ ਤੇ ਬੈਗ ਲੈ ਕੇ ਵਿੱਚ ਗੱਟੂ ਡਿਲੀਵਰ ਕਰਨ ਡੇ ਨੇ। ਸਾਨੂੰ ਬੰਦਾ ਦੱਸ ਦੇ ਕਿਹੜਾ ਕਰਨ ਡਿਆ ਵਾ।
ਤੁਸੀਂ ਵੀ ਦੇਖੀ ਹੈ, ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ ਭਰਾਵਾਂ ਨੂੰ ਜੋਮੈਟੋ ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ।
ਆਪਾਂ ਮਰਨ ਡੇ ਆ ਸਵੇਰ ਦੇ ਠੰਡ 'ਚ।
ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ। ਦੇਖੋ ਭਾਜੀ।
ਐਸਐਸਪੀ ਦੇ ਦਫ਼ਤਰ ਚਲੋ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਈ, ਇਹਨਾਂ ਨੇ ਨਾ ਭਾਈ ਨੇ ਆਪਣਾ ਹੈਗੇ ਜੇ ਆ ਖੋਸਾ ਕਾਈਟ ਮਰਚੈਂਟ ਵਾਲੇ ਹੈਗੇ ਜੇ, ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜੈਕਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ। ਭਾਈ, ਸਾਡਾ ਫੂਡ ਡਿਲੀਵਰੀ ਦਾ ਕੰਮ ਆ, ਸਾਨੂੰ ਗੱਟੂਆਂ ਗੱਟੂਆਂ ਦਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਪਤੰਗਾਂ ਦਾ ਕੰਮ ਆ, ਤੁਸੀਂ ਡੋਰਾਂ ਵੇਚਦੇ, ਆਪਾਂ ਤਾਂ ਵੇਚਦੇ ਨਹੀਂ। ਭਾਈ, ਇਹਨਾਂ ਦੇ ਬਿਆਨ ਕਰਕੇ ਸਾਨੂੰ ਇਹ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਮਾਟੋ ਸਵੀਗੀ ਨੇ। ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ। ਇਹਨਾਂ ਨੂੰ ਕਹੇ ਆਪਾਂ ਇਹ ਚਾਹੁੰਦੇ ਹਾਂ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਇਹ ਬਿਆਨ ਦਿੱਤਾ ਗਿਆ, ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇਹਨੇ ਕਿਸੇ ਬੰਦੇ ਨੂੰ ਵੇਖਿਆ ਵਾ ਆਰਡਰ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ, ਜਾਂ ਸਾਨੂੰ ਬੰਦਾ ਦੱਸ ਦੇ। ਕਿਉਂਕਿ ਭਾਜੀ, ਸਾਡੀ ਜਿਹੜੀ ਜਮਾਟੋ ਦੀ ਜੈਕਟ ਜਾਂ ਸਵੀਗੀ ਦੀ ਜੈਕਟ ਜਾਂ ਬੈਗ ਆ, ਉਹ ਜੋਇਨ ਤੋਂ ਬਗੈਰ ਨਹੀਂ ਮਿਲਦਾ। ਇਹਦਾ ਮਤਲਬ ਬੰਦਾ ਜੋ ਉਹਦੇ 'ਚ ਜਮਾਟੋ 'ਚ ਜੋਇਨ ਹੈਗਾ, ਬਾਹਰੋਂ ਮਿਲਦਾ ਨਹੀਂ ਹੈ। ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਹਿੰਦਾ ਮੈਂ ਵੇਖਿਆ ਵਾ, ਮੈਂ ਕਿਹਾ ਫਿਰ ਇੱਕ ਕੰਮ ਕਰ, ਤੂੰ ਸਾਨੂੰ ਬਾਹਰੋਂ ਕਿਤੋਂ ਅਰੇਂਜ ਕਰਕੇ ਵਿਖਾ ਦੇ, ਜਮਾਟੋ ਦੀ ਬੈਗ ਤੇ ਟੀ-ਸ਼ਰਟਾਂ ਨੂੰ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਤੋਂ ਤੇ। ਇਹ ਆਂਦੀ ਕੰਪਨੀ ਵੱਲੋਂ ਹੋਈ ਹੈ, ਬਾਈ ਕੁਰੀਅਰ ਆਂਦੀ ਹੈ।
ਜੇ ਮੰਨ ਲਓ ਇਹਨਾਂ ਵੱਲੋਂ ਕੋਈ ਵੀ ਤੁਹਾਨੂੰ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਕੀ ਕਰੋਗੇ?
ਸਰ, ਆਪਾਂ ਐਸਐਸਪੀ ਦੇ ਪੇਸ਼ ਹੋਣਾ ਫਿਰ ਜਾ ਕੇ, ਉੱਥੇ ਜਾ ਕੇ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ, ਇਹਨਾਂ ਨੇ ਬਿਆਨ ਦਿੱਤੇ ਆ।
ਇਹ ਬੰਦਾ ਸਿਰਫ ਪਬਲਿਸਿਟੀ ਖੱਟਣ ਡਿਆ ਵਾ।
ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਧੀਆਂ ਦਾ ਵੀ ਵਿੱਚ ਨਾਂ ਲਿਆ ਸੀ ਕਿ ਦੋਧੀ ਵੀ ਆਹ ਕੰਮ ਕਰਦੇ ਨੇ ਗੱਟੂਆਂ ਦਾ। ਆਪਾਂ ਇਹਨਾਂ ਨੂੰ ਇਹ ਬਣੇ ਜਾਂ ਤੇ ਮਾਫੀ ਮੰਗ ਲਏ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ, ਇਹ ਕੰਮ ਨਹੀਂ ਹੈਗਾ, ਜਾਂ ਤੁਹਾਨੂੰ ਬੰਦਾ ਦੱਸ ਦੇ ਜਿਹੜਾ ਬੰਦਾ ਕਿਤੇ ਡਿਲੀਵਰ ਕਰਦੇ ਨੇ ਵੇਖਿਆ ਕਿਤੇ ਜਮਾਟੋ ਪਰ ਦੀ ਜੈਕਟ ਪਾ ਕੇ ਬਸ।
ਸਰ, ਤੁਹਾਨੂੰ ਪਰੇਸ਼ਾਨੀ ਆ ਰਹੀ ਜਦੋਂ ਪਹਿਲਾਂ ਦਾ ਬਿਆਨ?
ਪਰੇਸ਼ਾਨੀ ਸਾਰੇ ਇਹੀ ਆਂਦੀ ਹੈ। ਜਸਪਾਲ ਭਾਈ ਨੇ ਕੱਲ ਵੀਡੀਓ ਪਾਈ।
ਕੋਈ ਨਾ ਕੋਈ ਭਾਈ ਉਹਨੂੰ ਰੋਕਦਾ ਵਾ।
ਕਰਨ ਦੀ ਕੱਲ।
ਮੇਰਾ ਨਾਮ ਵਿਪਨ ਜੀ।
ਭਾਜੀ, ਕੀ ਸਮੱਸਿਆ ਆ ਰਹੀ?
ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਹਜੇ ਸਮੱਸਿਆ ਆਈ ਨਹੀਂ ਹੈ। ਮੈਂ ਕਿਹਾ ਕੱਲ ਨੂੰ ਆ ਸਕਦੀ ਹੈ, ਕੱਲ ਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਹੈ। ਨਿਕਲਣਾ ਕੁਛ ਨਹੀਂ ਹੈ ਫੇਰ ਵੀ। ਕਹਿਣ ਦਾ ਮਤਲਬ ਸਾਨੂੰ ਅਸੀਂ ਲੇਟ ਹੋਣਾ ਡਿਲੀਵਰੀ ਕਰਨ 'ਚ। ਅੱਗੇ ਸ਼ਹਿਰ 'ਚ ਲੋਹੜੀ ਦੇ ਤਿਉਹਾਰ ਕਰਕੇ ਰਸ਼ ਬੜਾ ਵਾ ਤੇ ਉਹ ਚੈੱਕ ਕਰਨਗੇ, ਸਾਨੂੰ ਹੋਰ ਦਿੱਕਤ ਪਰੇਸ਼ਾਨੀ ਆਏਗੀ। ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖੱਟਣ ਵਾਸਤੇ ਸਾਨੂੰ ਬਦਨਾਮ ਕਰਤਾ ਵਾ, ਮਸ਼ਹੂਰ ਕਰਤਾ, ਬਦਨਾਮ ਕਰਤਾ, ਜੋ ਮਰਜ਼ੀ ਲਾ ਲਓ।
ਲੱਗਦਾ ਵੀ ਤੁਹਾਨੂੰ ਪਰੇਸ਼ਾਨੀ ਆਏਗੀ?
ਮਾਰੇ ਪੂਰੀ ਰਾਣੀ ਪਰੇਸ਼ਾਨੀ। ਅੱਗੇ ਤੇ ਜਾਣ ਦਿੰਦੇ ਆ ਮੱਤ ਸਾਡੀ, ਸਾਨੂੰ ਅੱਗੇ ਕਿੰਨੇ ਕੁ ਪੈਸੇ ਮਿਲਦੇ ਇਹਨਾਂ ਨੂੰ?
ਕਿੰਨੇ ਕੁ ਮਿਲਦੇ ਪੈਸੇ? ਇਹਨਾਂ ਨੇ ਹੋਰ ਸਾਨੂੰ ਪ੍ਰਸ਼ਾਸਨ ਲੇਟ ਕਰਨਾ। ਇੱਕ ਬੰਦਾ ਜੀ ਅੱਧੇ ਘੰਟੇ 'ਚ ਇੱਕ ਆਰਡਰ ਲਾਣ ਡਿਆ, ਮਹਾਰਾਜ ਇੱਕ ਇੱਕ ਘੰਟੇ 'ਚ ਇੱਕ ਆਰਡਰ ਲੱਗਣਾ ਇਹ ਬੰਦੇ ਦਾ। ਇਹਦੇ ਕਰਕੇ, ਹੌਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖੱਟੀ ਏ। ਕਦੀ ਦੂਧੀਆਂ ਨੂੰ ਕਹੀ ਜਾਂਦੇ, ਕਦੀ ਕੁਛ ਕਹੀ ਜਾਣ ਡਿਆ। ਅਸੀਂ ਨਹੀਂ ਹੈਗੇ ਚੋਰ, ਅਸੀਂ ਆ ਗਏ ਆ।
ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ, ਕਿੰਨੇ ਕਿੰਨੇ?
ਸਾਡੇ ਭਾਜੀ ਇੱਥੇ 35 ਤੋਂ ਪਲੱਸ ਬੰਦੇ ਜੇ, ਸਵੀਗੀ ਵਾਲੇ ਵੱਖਰੇ ਜੇ, ਜਮੈਟੋ ਵਾਲੇ ਵੱਖਰੇ ਆਏ ਜੇ।
ਨਾਮ ਦੱਸ ਦਿਓ ਪਹਿਲਾਂ।
ਦਿਨੇਸ਼ ਖੋਸਲਾ ਜੀ।
ਕੀ ਹੋਇਆ ਹੈ ਜਿਹੜਾ ਦਿਨ?
ਉਹ ਸਰ ਕੋਈ ਨਹੀਂ ਹੈ, ਉਹਨਾਂ ਵਿਚਾਰਿਆਂ ਨੂੰ ਗਲਤਫਹਿਮੀ ਹੋਈ ਹੈ, ਭੜਕਾਇਆ ਗਿਆ, ਜਿੰਨਾ ਮੈਂ ਕਹਿ ਸਕਦਾ ਕਿ ਵਿਚਾਰਿਆਂ ਨੂੰ ਭੜਕਾਇਆ ਗਿਆ ਵਾ, ਗੱਲ ਕੋਈ ਨਹੀਂ ਹੈ। ਮੈਂ ਤਾਂ ਸਗੋਂ ਕੱਲ ਇੱਕ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਭਰਾ ਤੁਹਾਡੇ, ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਗੋਂ ਪੱਖ ਲਿਆ ਕਿ ਬਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣ ਡੀਆਂ, ਜਮੈਟੋ ਦੇ ਯੂਨੀਫਾਰਮ ਪਾ ਕੇ, ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ। ਗੱਲ ਪਤਾ ਕੀ ਹੁੰਦੀ ਹੈ ਸਰ, ਜਮੈਟੋ ਤੇ ਸਵਿਗੀ ਇੱਕ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ, ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ, ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ। ਅਸੀਂ ਵੇਖੋ, ਇਹ ਭਰਾ ਮੇਰੇ ਜਿਹੜੇ ਨੇ ਸਵੇਰੇ 7 ਵਜੇ ਤੋਂ ਲੈ ਕੇ ਰਾਤ 11 11 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਣ ਦੇ ਨੇ। ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕੌਫੀ ਦਾ ਹੀ ਪੀਣਾ ਤੇ ਮੈਂ ਆਰਡਰ ਦੇ ਦੇਣਾ ਜਮੈਟੋ ਤੇ ਕਿ ਯਾਰ ਜਮੈਟੋ ਵਾਲਾ ਡਿਲੀਵਰ ਕਰ ਦੇ। ਉਹ ਸਿਰਫ 10 ਰੁਪਏ ਪਿੱਛੇ ਡਿਲੀਵਰ ਕਰ ਰਹੇ। ਠੀਕ ਆ, ਉਹਨਾਂ ਨੂੰ ਭੜਕਾਇਆ ਗਿਆ, ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਵੀਰੇ ਜੀ, ਉਹ ਕਹਿੰਦੇ ਨੇ ਕਿ ਜਿਹੜੀ ਸਾਡੀ ਯੂਨੀਫਾਰਮ ਹੈ, ਸਾਨੂੰ ਬਾਈ ਕੋਰੀਅਰ ਮਿਲਦੀ ਔਰ ਕੰਪਨੀ ਵੱਲੋਂ ਮਿਲਦੀ, ਕਿਤੇ ਵੀ ਇਹ ਆਮ ਨਹੀਂ ਮਿਲਦੀ।
ਸਰ ਦੇਖੋ, ਜਮੈਟੋ ਦੀ ਇਕੱਲੀ ਯੂਨੀਫਾਰਮ ਦੀ ਗੱਲ ਨਹੀਂ ਹੁੰਦੀ। ਤੁਸੀਂ ਜਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜਾਓਗੇ, ਤੁਹਾਨੂੰ ਕੋਈ ਪਤਾ ਲੱਗਣਾ ਜਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ?
ਸਰ, ਉਹ ਕਹਿੰਦੇ ਵੀ ਤੁਹਾਡੇ ਇਹਨਾਂ ਦੇ ਬਿਆਨ ਨਾਲ ਸਾਡੇ ਨਾਲ ਚੈਕਿੰਗ ਹੁੰਦੀ ਤੇ ਆਪਾਂ ਲੇਟ ਹੋ ਜਾਂਗੇ ਡਿਲੀਵਰੀ ਕਰਨ ਤੇ ਲੋਕਾਂ ਨੂੰ।
ਭਾਜੀ ਦੇਖੋ, ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਚੈਕਿੰਗ ਕੀਤੀ ਨਹੀਂ ਕਿਸੇ ਦੀ, ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੁ ਬੰਦੇ ਆ ਬਟਾਲੇ 'ਚ, 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾਹਦਾ? ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਿਹਾ ਕਿ ਇਹਨਾਂ ਦਾ ਆਹ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ। ਜੇਕਰ ਮੈਨੂੰ ਹੋਵੇ ਤਾਂ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ।
ਉਹ ਕਹਿੰਦੇ ਦੱਸੋ ਵੀ ਕਿਹੜਾ ਬੰਦਾ ਕਰਦਾ, ਸਾਨੂੰ ਦੱਸ ਦੇਣਗੇ।
ਹਾਂਜੀ, ਮੈਂ ਤੇ ਇੱਕ ਵਾਰੀ ਵੀ ਨਹੀਂ ਕਿਹਾ ਜਮੈਟੋ ਵਾਲਾ ਕਰਦਾ ਹੈ। ਸਗੋਂ ਇਹਨਾਂ ਨੇ ਆ ਕੇ ਇੱਥੇ ਅੱਜ ਗੁੰਡਾਗਰਦੀ ਦਾ ਨਾਚ ਕੀਤਾ। ਦੇਖੋ, ਜੇ ਮੈਂ ਦਿਮਾਗ ਦੀ ਗੱਲ ਕਰਾਂ ਤੇ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ, ਡੀਜੀਪੀ ਸਾਹਿਬ ਕੋਲ ਹੁਣੇ ਐਕਸ਼ਨ ਲਵਾਵਾਂ ਇਹਨਾਂ ਤੇ, ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ। ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਜੇਕਰ ਕੋਈ ਭੜਕਾ ਦੇਗਾ ਉਹਨਾਂ ਨੂੰ ਤਾਂ ਉਹ ਮਾੜਾ ਜਿਹਾ ਭੜਕ ਕੇ ਇੱਥੇ ਪਹੁੰਚ ਗਏ ਨੇ। ਹੁਣ ਮੇਰਾ ਤਾਂ ਮਨ ਨਹੀਂ ਕਰਨ ਡਿਆ ਕਾਰਵਾਈ ਕਰਨ ਤੇ, ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ, ਉਹ ਲੇਡੀਜ਼ ਨੇ, ਉਹ ਉੱਥੇ ਕਹਿੰਦੇ ਕਿ ਇੱਥੇ ਗਾਲਾਂ ਕੱਢੀਆਂ ਨੇ ਸਾਨੂੰ। ਤੁਸੀਂ ਉਹਨਾਂ ਕੋਲ ਵੀ ਉਹਨਾਂ ਦਾ ਸੁਣੋ। ਮੈਂ ਤਾਂ ਚਾਹੁੰਦਾ ਨਹੀਂ ਕਾਰਵਾਈ ਕਰਾਂ, ਪਰ ਅਗਲੀਆਂ ਕਹਿੰਦੀਆਂ ਕਿ ਤੁਸੀਂ ਨਹੀਂ ਦਰਖਾਸਤ ਦਿਓਗੇ, ਅਸੀਂ ਦੇਵਾਂਗੇ।
ਉਹ ਕਹਿੰਦੇ ਨੇ ਕਿ ਅਗਰ ਸਾਡੇ ਕੋਲੋਂ ਮਾਫੀ ਨਾ ਮੰਗੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਔਰ ਕਾਨੂੰਨੀ ਕਾਰਵਾਈ ਕਰਾਂਗੇ।
ਬਿਲਕੁਲ ਜਾਣ, ਉਹਨਾਂ ਦਾ ਹੱਕ ਹੈ, ਪੁਲਿਸ ਦਾ ਵੀ ਹੱਕ ਹੈ। ਦੇਖੋ, ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ, ਪੁਲਿਸ ਕੋਲ ਕੀ ਜਾਣਾ ਹੈ? ਸਾਰੀ ਮੀਡੀਆ ਦੇ ਸਾਹਮਣੇ ਹੈ, ਦੁਨੀਆ ਦੇ ਸਾਹਮਣੇ ਹੈ ਕਿ ਜੇ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ ਜਮੈਟੋ ਵਾਲਾ ਆਹ ਮੁੰਡਾ ਵਾ ਜਿਹਨੇ ਗੱਟੂ ਵੇਚਿਆ। ਮੈਂ ਤੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ। ਮੈਂ ਤਾਂ ਉਹਦੇ 'ਚ ਵੀਡੀਓ 'ਚ ਤੁਸੀਂ ਕਲਿੱਪ ਜਿਹੜਾ ਨਾ ਨਾਲ ਲਾਓ, ਮੈਂ ਉਹਦੇ 'ਚ ਇੰਨਾ ਗੱਲ ਕਹਿ ਰਿਹਾ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ।